ਸਤ ਸ੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਦੀ ਤੇ ਆਵਾਜ਼ ਆ ਪਸੁੰਦੇ ਹਾਂ ਲੇਖਕ ਗ੍ਰਾਮਪਰੋਂਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੂ ਭਾਗ 10 ਹਾਰ ਹੋਵੇ ਸਿਆਲ ਹੋਵੇ ਗੈਂਦੇ ਚੋਰ ਦਾ ਪਹਿਲਾ ਬੋਲ RAM ਬਈ ਹੋਏ ਉਹਨਾਂ ਦਾ ਪੱਕਾ ਟੀਚਾ ਸੀ ਸਿਆਲਾ ਵਿੱਚ ਚੰਨੂ ਤੇ ਗਾਨੀ ਸਬਾਤਾਂ ਵਿੱਚ ਪੈਂਦੇ ਤੇ ਖਾੜਾ ਵਿੱਚ ਵੇੜਾ ਖੁੱਲਾ ਸੀ ਉਧਰ ਚੋਗਾਨ ਵਿੱਚ ਰਾਤ ਨੂੰ ਕੋਈ ਨਾ ਪੈਂਦਾ ਮੈੰਗਲ ਵੱਡੇ ਤੜਕੇ ਜਦੋਂ ਮੂੰਹ ਨੂੰ ਮੂੰਹ ਹਲੇ ਦਿਸਦਾ ਨਾ ਹੁੰਦਾ ਚੋਗਾਨ ਦੀ ਕੰਧ ਟੱਪਦਾ ਤੇ ਸਰਦਾਰੋਂ ਨੂੰ ਆ ਮਿਲਦਾ ਉਹ ਦਰਖਤਾਂ ਦੀ ਛਾਂ ਵਿੱਚ ਹੋ ਜਾਂਦੇ ਫੇਰ ਤਾਂ ਮੈੰਗਲ ਕਈ ਕਈ ਦਿਨਾਂ ਪਿੱਛੋਂ ਕੰਨ ਟੱਪਦਾ ਜਿਸ ਦਿਨ ਉਹਨੇ ਕੰਨ ਟੱਪਣੀ ਹੁੰਦੀ ਉਹ ਇੱਕ ਦਿਨ ਪਹਿਲਾਂ ਉਹਨਾਂ ਦੀ ਕਵੇਲੀ ਆਉਂਦਾ ਸਰਦਾਰੋਂ ਬਿਨਾਂ ਕਹੇ ਸਮਝ ਜਾਂਦੀ ਕੇ ਕੱਲ ਨੂੰ ਕੰਦ ਟੱਪਣੀ ਹੈ ਜਦੋਂ ਵੀ ਉਹ ਆਉਂਦਾ ਉਹ ਚਾਹ ਕਰ ਲੈਂਦੀ ਚਾਹ ਵਿੱਚ ਬੋਤੀ ਦਾ ਦੁੱਧ ਪਾਉਂਦੀ ਬੋਤੀ ਦੇ ਦੁੱਧ ਦੀ ਚਾਹ ਮੈੰਗਲ ਨੂੰ ਸਵਾਦ ਲੱਗਦੀ ਸੀ ਚੰਨੂ ਤੇ ਮੈੰਗਲ ਚਾਪਿੰਗੇ ਸਰਦਾਰ ਉਹਨਾਂ ਕੋਲ ਸਧਾਰਨ ਜਿਹਾ ਬੈਠ ਜਾਂਦੀ ਮਾੜੀ ਮੋਟੀ ਗੱਲ ਕਰਦੀ ਫੇਰ ਉੱਠ ਖੜ੍ਹਦੀ ਤੇ ਬਹੂ ਕੋਲ ਜਾ ਬੈਠਦੀ ਨੂੰ ਸੱਸ ਨਹਿਰੂ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦੀਆਂ ਲੱਗਦਾ ਜਿਵੇਂ ਮੈੰਗਲ ਵੱਲ ਸਰਦਾਰੋ ਦਾ ਕੋਈ ਧਿਆਨ ਹੀ ਨਾ ਹੋਵੇ ਇੱਕ ਸਵੇਰ ਚੋਗਾਂ ਦੇ ਹਨੇਰੇ ਵਿੱਚ ਉਹਨਾਂ ਨੇ ਝੇੜਾ ਕੀਤਾ ਕਿ ਐਉਂ ਕਿੰਨਾ ਕੁ ਚਿਰ ਉਹ ਇਸ ਤਰ੍ਹਾਂ ਚੋਰਾ ਵਾਂਗ ਮਿਲਦੇ ਰਹਿਣਗੇ ਮੈੰਗਲ ਕਹਿ ਰਿਹਾ ਸੀ ਕਿ ਇਹ ਕੰਦ ਟੱਪਣੀ ਬੜੀ ਔਖੀ ਲੱਗਦੀ ਹੈ ਹੁਣ ਕਿਉਂ ਸਰਦਾਰੋਂ ਨੇ ਉਹਦਾ ਮੋਢਾ ਫੜਿਆ ਨਹੀਂ ਪਰ ਕੋਈ ਹੋ ਢੰਗ ਨਹੀਂ ਹੋ ਸਕਦਾ ਹੋਰ ਕਿਵੇਂ ਬਈ ਹੋਰ ਕਿਦਰੇ ਮਿਲਿਆ ਕਰੀਏ ਆਪਾਂ ਹਾਂ ਇਹੀ ਮੈਂ ਕਹਿੰਨੀ ਆ ਜਦੋਂ ਮੈਂ ਦੁਰਲੇ ਕੋਲੋਂ ਉੱਠ ਕੇ ਆਉਣੀ ਆ ਮੈਨੂੰ ਡਰ ਜਾਂਦਾ ਜਿਵੇਂ ਉਹ ਮੇਰੇ ਮਗਰ ਆ ਰਹੇ ਹੋਵੇ ਹੋਰ ਫਿਰ ਕਿਵੇਂ ਕਰੀਏ ਮੰਗਲ ਨੇ ਫਿਕਰ ਕੀਤਾ ਇੱਕ ਗੱਲ ਮੇਰੇ ਦਿਮਾਗ ਚ ਆਉਂਦੀ ਹੈ ਮੈਂ ਬਾਜੀ ਕਰਨੀਆਂ ਵਾਲੀ ਕੋਥੀ ਲੈ ਲੈਨੀ ਆ ਪਿੰਡਾਂ ਚ ਜਾਇਆ ਕਰੂੰ ਚੀਜ਼ਾਂ ਵਿੱਚ ਮੈਨੂੰ ਆਉਂਦਾ ਏ ਕੰਮ ਮੇਰੀ ਮਾਂ ਕਰਦੀ ਹੁੰਦੀ ਸੀ ਫੇਰ ਫਿਰ ਉਧਰ ਹੀ ਕਿਧਰੇ ਟੱਕਰ ਜਾਇਆ ਕਰਾਂਗੀ ਉਨ ਤੱਕ ਰੋ ਨਿਕਲਿਆ ਨਹੀਂ ਜਾਂਦਾ ਸਰਦਾਰੋਂ ਨੇ ਕਿਹਾ ਮੰਗਲ ਹੱਸਣ ਲੱਗਿਆ ਹੁਣ ਇਹ ਕੰਮ ਕਰੇਗੀ ਕੀ ਮੜਾਈ ਨਾਲੇ ਮੇਰਾ ਫੇਰਾ ਤੋਰਾ ਹੋ ਜਾਇਆ ਕਰੋ ਹਵੇਲੀ ਚ ਤਾਂ ਕੈਦਨ ਬਣ ਕੇ ਰਹਿਣੀ ਆ ਮੈਂ ਨਾ ਕਿਤੇ ਆਉਣ ਨਾ ਜਾਣ ਪਰ ਕਿੱਥੇ ਮਿਲਿਆ ਕਰੇਗੀ ਇਹਦਾ ਮਤਲਬ ਤੈਨੂੰ ਪਹਿਲਾਂ ਵੀ ਗਿਆਨ ਹੈਗਾ ਇਹਨਾਂ ਕੰਮਾਂ ਦਾ ਬੜੀ ਚਲਾਕ ਹੈ ਤੂੰ ਸਭ ਤੂੰ ਸਿਖਾਇਆ ਮੈਨੂੰ ਕਦੋਂ ਪਤਾ ਸੀ ਇਹਨਾਂ ਗੱਲਾਂ ਦਾ ਪਹਿਲਾਂ ਵੀ ਜਾਣਦੀ ਹੋਏਂਗੀ ਆਹੋ ਜਾ ਤੂੰ ਟੱਪਦਾ ਹੁੰਦਾ ਸੀ ਕੰਦਾ ਪਹਿਲਾਂ ਏ ਤੈਨੂੰ ਕਿਨੇ ਸਖਾਇਆ ਪਰ ਉਹਨਾਂ ਦਾ ਇਹ ਸਿਲਸਿਲਾ ਸਾਲ 6 ਮਹੀਨੇ ਹੀ ਚੱਲ ਸਕਿਆ ਜਿਸ ਦਿਨ ਸਰਦਾਰੋਂ ਨੇ ਕੋਥਲੀ ਲੈ ਕੇ ਪਿੰਡਾਂ ਵਿੱਚ ਜਾਣਾ ਹੁੰਦਾ ਇੱਕ ਦਿਨ ਪਹਿਲਾਂ ਮੈੰਗਲ ਉਹਨਾਂ ਦੀ ਹਵੇਲੀ ਆਉਂਦਾ ਆਗਾ ਪਿਛਾ ਦੇਖ ਕੇ ਉਹ ਨੂੰ ਪਿੰਡ ਦਾ ਨਾਮ ਦੱਸ ਦਿੰਦੀ ਉਹ ਉਸ ਦਿਨ ਸਵੇਰੇ ਸਵੇਰੇ ਚਾਹ ਪੀ ਕੇ ਘਰੋਂ ਨਿਕਲਦੀ ਦੋ ਤਿੰਨ ਪਰੌਂਠੇ ਪਕਾ ਕੇ ਨਾਲ ਲੈ ਜਾਂਦੀ ਵਿੱਚ ਗੰਡੇ ਦੀਆਂ ਫਾੜੀਆਂ ਤੇ ਕੋਈ ਅਚਾਰ ਰੱਖ ਲੈਂਦੀ ਉਸ ਪਿੰਡ ਦੇ ਰਾਹ ਵਿੱਚ ਕਿਧਰੇ ਬੈਠਾ ਮੈੰਗਲ ਪਹਿਲਾਂ ਹੀ ਉਹਨੂੰ ਉਡੀਕ ਰਿਹਾ ਹੁੰਦਾ ਚੜ ਮਲ ਜਾਂਦੀਆਂ ਊਟਾਂ ਹੁੰਦੀਆਂ ਨਹੀਂ ਤਾਂ ਮੈੰਗਲ ਕਿਸੇ ਦੀ ਸੁੰਨੀ ਚੁਬੀ ਪਹਿਲਾਂ ਹੀ ਖੇ ਦੇਖ ਰਖਦਾ ਜਦੋਂ ਉਹ ਪਹੇ ਪਹੇ ਆਉਂਦੇ ਦੇਖਦੀ ਮੈੰਗਲ ਉਹਨੂੰ ਦੂਰੋਂ ਹੀ ਇਸ਼ਾਰਾ ਕਰ ਦਿੰਦਾ ਕਦੇ ਕਦੇ ਅਜਿਹਾ ਹੁੰਦਾ ਕਿ ਸਰਦਾਰੋਂ ਪਛੜ ਕੇ ਆਉਂਦੀ ਉਹ ਮੀਲਵਾਂਗ ਗੱਡਿਆ ਖੜਾ ਸੁੱਕ ਜਾਂਦਾ ਤੇ ਮਨ ਹੀ ਮਨ ਵਿੱਚ ਉਹਨੂੰ ਗਾਣਾ ਗੱਢਦਾ ਕਦੇ ਅਜਿਹਾ ਵੀ ਹੁੰਦਾ ਕਿ ਉਹ ਪਹਿਲਾਂ ਲੰਘ ਜਾਂਦੀ ਤੇ ਮੈੰਗਲ ਪਿੱਛੋਂ ਆ ਕੇ ਦੁਪਹਿਰ ਤੱਕ ਖੜਾ ਰਹਿੰਦਾ ਉਹ ਮਿਲ ਹੀ ਨਾ ਸਕਦੇ ਪਿੰਡ ਵਿੱਚ ਬੜੀ ਸਰਦਾਰੂ ਪਤਾ ਨਹੀਂ ਕਦੋਂ ਮੁੜਦੀ ਕਦੇ ਕਦੇ ਖੇਤਾਂ ਵਿੱਚ ਇਧਰ ਉਧਰ ਬੰਦੇ ਖੜਦੇ ਹੁੰਦੇ ਇਹ ਉਹ ਇਕੱਠੇ ਹੋ ਨਾ ਸਕਦੇ ਇੱਕ ਦਿਨ ਪਹਿ ਤੋ ਦੂਰ ਪਰੇ ਇੱਕ ਸੁੰਨੀ ਝੁੰਮੀ ਵਿੱਚ ਉਹ ਬੈਠੇ ਪਰੌਂਦੇ ਖਾ ਰਹੇ ਸਨ ਕੋਲ ਦੀ ਨਿਤਰੇ ਹੋਏ ਪਾਣੀ ਦਾ ਖਾਨ ਵਗਦਾ ਸੀ ਮੰਗਲ ਹੱਸਣ ਲੱਗਿਆ ਕਗਰੀ ਪਾ ਕੇ ਤਾਂ ਤੂੰ ਬਾਦਰੀ ਕੀ ਲਗਦੀ ਐ ਸੋਥਾਂ ਕੁਰਤੀ ਪਾਇਆ ਕਰ ਸਿਰ ਦੇ ਵਾਲਾਂ ਦੀਆਂ ਇੰਨੀਆਂ ਮੇਡੀਆਂ ਵੀ ਨਾ ਕਰਿਆ ਕਰ ਸਿਰ ਨੂੰ ਐਨ ਮੜ ਲੈਨੀ ਐ ਖਿੱਦੋ ਵਾਂਗ ਫੇਰ ਕੀ ਹੋਜੂ ਫੇਰ ਜੱਟੀਆਂ ਲੱਗਿਆ ਕਰੇਗੇ ਜੱਟੀਆਂ ਵਾਂਗੂ ਰਹਾ ਕਰ ਹੁਣ ਵੀ ਤਾਂ ਜੱਟੀਆਂ ਫੇਰ ਇੱਕ ਦਿਨ ਸਰਦਾਰੂ ਬੋਲੇ ਇਹ ਨਿੱਤ ਦਾ ਕੁਪਖਾਨਾ ਮੁਕਾ ਕਿਉਂ ਨਹੀਂ ਦਿੰਦਾ ਬੈਂਗਲਾ ਕਿਵੇਂ ਮੁਕੂ ਉਹ ਮੈਨੂੰ ਲੈ ਚੱਲ ਕਿਧਰੇ ਕਿਤੇ ਵੀ ਲੈ ਜਾ ਮੈਨੂੰ ਇਸ ਬੁੱਡੇ ਦੀ ਕੈਚੋਂ छुड़ा ਦੇ ਆਪਾਂ ਕੋਈ ਕੰਮ ਕਰ ਲਾਂਗੇ ਰੋਟੀ ਖਾਈ ਜਾਵਾਂਗੇ ਮੈਂ ਤੇਰੀ ਬੰਦੀ ਬਣ ਕੇ ਰਹੂੰਗੀ ਅੱਛਾ ਇਹ ਗੱਲ ਹੈ ਮੈਂ ਗੱਲ ਸੋਚਾਂ ਵਿੱਚ ਪੈ ਗਿਆ ਤੇ ਫਿਰ ਬੋਲਿਆ ਚੰਗਾ ਠੀਕ ਹੈ ਕਰਦੇ ਆਂ ਫਿਰ ਕੋਈ ਹੀਲਾ ਹਾਰਸਾਉਣ ਦਾ ਮਹੀਨਾ ਸੀ ਅਸਮਾਨ ਨੂੰ ਬਦਾਮੀ ਖੱਕ ਚੜੀ ਹੋਈ ਸੀ ਪਹਿਲਾਂ ਤਾਂ ਸਵੇਰੇ ਸਵੇਰੇ ਲੱਗਿਆ ਸੀ ਜਿਵੇਂ ਬੱਦਲ ਹੋਣ ਉਮੀਦ ਸੀ ਮੀਂਹ ਦਾ ਟਾਂਸ ਬਣਦਾ ਜਾ ਰਿਹਾ ਸੀ ਪਰ ਫਿਰ ਆਕਾਸ਼ ਗੁੰਮਸਮ ਹੋ ਗਿਆ ਹਨੇਰੀ ਬਗੀ ਤੇ ਅਸਮਾਨ ਉੱਤੇ ਜਾ ਕੇ ਠਹਿਰ ਗਈ ਫਿਰ ਹਵਾ ਬੰਦ ਹੋ ਗਈ ਪੂਰਾ ਹੁੰਮ ਸੀ ਸ਼ਾਮ ਅਸਾਉਂਦਾ ਪਿੰਡੇ ਵਿੱਚੋਂ ਮੁੜ ਕੇ ਦੀਆਂ ਤੇ ਤੇਰੀਆਂ ਫੁੱਟਦੀਆਂ 15 ਕੋ ਦਿਨ ਪਹਿਲਾਂ ਥੋੜੀ ਜਿਹੀ ਬਾਰਿਸ਼ ਹੋਈ ਸੀ ਠੰਡੀ ਹਵਾ ਵਗੀ ਸੀ ਲੋਕਾਂ ਨੂੰ ਸੁਖ ਦਾ ਸਾਹ ਆਇਆ ਸੀ ਪਰ ਫੇਰ ਆ ਹਾਲ ਹੋ ਗਿਆ ਮੱਕੀਆ ਦੇ ਕਪਾਹਾਂ ਖੜੀਆਂ-ਖੜੀਆਂ ਕੁਮਲਾ ਰਹੀਆਂ ਸਨ ਕਿਸਾਨਾਂ ਨੂੰ ਫਸਲਾਂ ਉੱਤੇ ਤਰਸ ਆਉਂਦਾ ਉਹ ਰੱਬ ਨੂੰ ਗਾਲਾਂ ਕੱਢਦੇ ਹੁਣ ਇਦੋਂ ਪਿੱਛੋਂ ਕਦੋਂ ਵੜੇਗਾ ਰੱਬ ਵੀ ਮੇਰਾ ਸਾਲਾ ਬਦਲੇ ਲੈਂਦਾ ਗਿੰਗਣ ਸਰਦਾਰੂ ਨੇ ਸਵੇਰੇ ਸੰਦੇਹਾ ਉੱਡ ਕੇ پراਠੇ ਪਕਾਏ ਉਸ ਦਿਨ ਦੁੱਗਣੇ ਪਕਾਏ ਅੰਬ ਦਾ achar ਰੱਖ ਲਿਆ ਤੇ ਗੰਡੇ ਉਹ ਮੇਸ਼ਾ ਵਾਂਗ ਤਿਆਰ ਹੋਈ ਕੋਥਲੀ 모ਡੇ ਰੱਖੀ ਤੇ ਤੂਤੀ ਛਿਟੀ ਲੈ ਕੇ ਚੱਲ ਪਈ ਜਾਣ ਲੱਗੀ ਨੇ ਚੰਨੂ ਤੇ ਗਾਨੂੰ ਗਾਨੀ ਨਾਲ ਗੱਲਾਂ ਕੀਤੀਆਂ ਨਹਿਰੂ ਨੂੰ ਕੱਚਾਂ ਤੋਂ ਚੁੱਕ ਕੇ ਪਿਆਰ ਕੀਤਾ ਪਹਿਲਾਂ ਤੇਰੇ ਵਾਸਤੇ ਕੀ ਲੈ ਕੇ ਆਵਾਂ ਉਹ ਟਿੱਬੇ ਜਾ ਕੇ ਸਿੱਧਾ ਰੋਡੋ ਸ਼ਾਦੇ ਸਟੇਸ਼ਨ ਪਹੁੰਚੀ ਲੋਹੇ ਦੇ ਬੈਂਚ ਉੱਤੇ ਉੱਕਵਾੰਗ ਬੈਠਾ ਮੰਗਲ ਉਹਨੂੰ ਡੀਕ ਰਿਹਾ ਸੀ ਉਹਨਾਂ ਨੇ ਛੇਤੀ ਛੇਤੀ ਦੋ ਚਾਰ ਗੱਲਾਂ ਕੀਤੀਆਂ ਤੇ ਫੇਰ ਅੱਡ ਅੱਡ ਬੈਂਚਾਂ ਉੱਤੇ ਜਾ ਬੈਠੇ ਟਿਕਣਾ ਮਿਲਣ ਦੀ ਥੰਟੀ ਖੜਕੀ ਤਾਂ ਮੰਗਲ ਦੋ ਟਿਕਟਾਂ ਬਠਿੰਡੇ ਦੀਆਂ ਲਿਆ ਆ ਅੱਧੇ ਘੰਟੇ ਬਾਅਦ ਗੱਡੀ ਆ ਗਈ ਉਹ ਚੁੱਪਚਾਪ ਇੱਥੇ ਹੀ ਦੋ ਡੱਬਿਆਂ ਵਿੱਚ ਚੜ ਗਏ ਜਿਵੇਂ ਇੱਕ ਦੂਜੇ ਨੂੰ ਜਾਣਦੇ ਹੀ ਨਾ ਹੋਣ ਮੰਗਲ ਨੇ ਨਿਗਾਹ ਮਾਰੀ ਉਹਨਾਂ ਦੇ ਪਿੰਡ ਦਾ ਨਾ ਕੋਈ ਚੜਿਆ ਸੀ ਤੇ ਨਾ ਉਤਰਿਆ ਸੀ ਇਹ 12 ਵਜੇ ਵਾਲੀ ਗੱਡੀ ਸੀ ਰਾਮਪੁਰਾ ਫੋਲ ਜਾ ਕੇ ਉਹ ਇੱਕ ਡੱਬੇ ਵਿੱਚ ਹੋ ਗਏ ਇਸ ਡੱਬੇ ਵਿੱਚ ਕਾਵੇਂ ਡਵੇਂ ਸਵਾਰੀ ਬੈਠੇ ਸੀ ਕਰਸਾ ਦੀ ਰੁੱਤ ਸੀ ਉਹ ਸਭ ਬੁੰਦਲੇ ਜੇ ਬੈਠੇ ਸਨ ਡੱਬੇ ਦੇ ਪੱਖੇ ਬੰਦ ਸਨ ਸਰਦਾਰੋਂ ਨੇ ਕੋਥਲੀ ਵਿੱਚੋਂ ਸੁਥਣ ਕੁਰਤੀ ਕੱਢੀ ਗੋਸਲਖਾਨੇ ਵਿੱਚ ਜਾ ਕੇ ਕੱਗਰੀ ਲਾ ਦਿੱਤੀ ਕੱਗਰੀ ਵਾਲੀ ਉੱਚੀ ਜੇ ਕੁਰਤੀ ਵੀ ਸੁੱਖਣ ਤੇ ਕੁਰਤੀ ਪਹਿਨ ਲਈ ਉਸ ਦਿਨ ਉਹਨੇ ਆਪਣੇ ਸਿਰ ਦੀਆਂ ਮੇਡੀਆਂ ਵੀ ਕੱਟ ਕੀਤੀਆਂ ਸਨ ਇੱਕ ਦਿਨ ਪਹਿਲਾਂ ਹੀ ਸਿਰ ਨਾਤੀ ਸੀ ਦੁੱਲੇ ਦੇ ਖਿਹੜੇ ਪਾ ਕੇ ਉਹਨੇ ਇੱਕ ਸੁਥਨ ਕੁਰਤੀ ਸਲਵਾਈ ਸੀ ਕਗਰੀ ਕੁਰਤੀ ਗੁੱਚਾ-ਮੁੱਚਾ ਕਰਕੇ ਉਹਨੇ ਕੋਥਲੇ ਵਿੱਚ ਪਾ ਲਈ ਨਵੇਂ ਨਕੋਰ ਚੁੰਨੀ ਗੱਡ ਕੇ ਸਿਰ ਉੱਤੇ ਲੈ ਲਈ ਇਹ ਚੁੰਨੀ ਉਸ ਤਰ੍ਹਾਂ ਦੀ ਸੀ ਜਿਹੋ ਜਿਹੀਆਂ ਚੁੰਨੀਆਂ ਤੰਮਣ ਵਾਲੇ ਪਿੰਡ ਦੀਆਂ ਆਮ ਜਨਾਨੀਆਂ ਆਪਣੇ ਸਿਰਾਂ ਉੱਤੇ ਰੱਖਦੀਆਂ ਸਨ ਖੜੇ ਹੋ ਕੇ ਕਹਿਣ ਲੱਗੀ ਕਿਉਂ ਲੱਗਦੀ ਆ ਨਾ ਹੁਣ ਜੱਟੀ ਉਹ ਮੈੰਗਲ ਦੇ ਕੰਨ ਵਿੱਚ ਬੋਲੀ ਸੀ ਮੰਗਲ ਨੇ ਹੈਰਾਨੀ ਨਾਲ ਪੁੱਛਿਆ ਇਹ ਕੱਪੜੇ ਕਦੋਂ ਬਣਵਾਲੇ ਸੀ ਤੂੰ ਜਿਸ ਦਿਨ ਤੂੰ ਕਹਿਤਾ ਸੀ ਦੂਜੇ ਦਿਨ ਹੀ ਆ ਗਏ ਇਹ ਕੱਪੜੇ ਫੇਰ ਤੂੰ ਯਾਦ ਰੱਖੀ ਮੇਰੀ ਗੱਲ ਹੋਰ ਤੂੰ ਖੁਸ਼ ਚਾਹੀਦਾ ਕੋਠਰੇ ਵਿੱਚੋਂ ਸਰਦਾਰੋਂ ਨੇ ਨੋਟਾਂ ਦੀ ਕਾਫੀ ਵੱਡੀ ਥਈ ਕੱਢੀ ਤੇ ਆਪਣੀ ਕੁਰਤੀ ਦੇ ਅੰਦਰਲੀ ਜੇਬ ਵਿੱਚ ਪਾ ਲਈ ਉਹਨਾਂ ਦਿਨਾਂ ਵਿੱਚ ਕੁਰਤੀ ਨੂੰ ਖੱਬੀ ਵੱਕੀ ਵਾਲੇ ਪਾਸੇ ਅੰਦਰਲੀ ਜੇਬ ਲਵਾਉਣ ਦਾ ਰਿਵਾਜ ਸੀ ਐਨੇ ਨੋਟ ਕਿ ਕਿਥੋਂ ਲਏ ਨੇ ਤੂੰ ਮੈੰਗਲ ਹੈਰਾਨ ਸੀ ਜਿੰਨੇ ਸੀ ਬੁੜੇ ਕੋਲੇ ਉਹਦੀ ਜੇਬ ਵਿੱਚ ਸਭ ਕਢ ਲਏ ਉਹ ਤਾਂ ਇਕੱਲਾ ਚਾਦਰਾਂ ਪਾਈ ਚੁਬਾਰੇ ਤੋਂ ਬਾਹਰ ਬੈਠਾ ਸੀ ਪਿੰਡੇ ਨੂੰ ਸਮੋਸੇ ਦੀ ਝੱਲ ਮਾਰਦਾ ਕੁੜਤਾ ਉਹਦਾ ਅੰਦਰ ਸੀ ਚੁਬਾਰੇ 'ਚ ਕਿੱਲੇ ਉੱਤੇ ਲੰਮਕਦਾ ਜਦੋਂ ਕਿਸੇ ਸਟੇਸ਼ਨ ਉੱਤੇ ਗੱਡੀ ਰੁਕਦੀ ਲੋਕਾਂ ਦੇ ਸਾਹ ਵੀ ਰੁਕ ਜਾਂਦੇ ਚਲਦੀ ਗੱਡੀ ਵਿੱਚ ਹਵਾ ਦੇ ਫਰਟੇ ਆਉਂਦੇ ਕੁਝ ਆਰਾਮ ਵੰਦਾ ਪਰ ਮੈੰਗਲ ਦੇ ਸਰਦਾਰੋ ਨੂੰ ਗਰਮੀ ਸਬੀ ਦਾ ਕੋਈ ਅਹਿਸਾਸ ਨਹੀਂ ਸੀ ਉਹ ਤਾਂ ਬਸ ਸੋਚਾਂ ਦੇ ਘੋੜਿਆਂ ਉੱਤੇ ਸਵਾਰ ਸਨ ਤੇ ਗੱਡੀ ਵੀ ਰਫ਼ਤਾਰ ਤੋਂ ਵੀ ਤੇਜ਼ ਕਿੰਦਰੇ ਦੂਰ ਉੱਡੇ ਜਾ ਰਹੇ ਸਨ ਉਹ ਇੱਕ ਜਹਾਨ ਛੱਡ ਆਏ ਸਨ ਤੇ ਦੂਜਾ ਜਹਾਨ ਪਤਾ ਨਹੀਂ ਇੱਥੇ ਸੀ ਤੇ ਕਿਹੋ ਜਿਹਾ ਸੀ ਸੱਚਮੁੱਚ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਉਹ ਕਿੱਥੇ ਜਾ ਰਹੇ ਹਨ ਬਸ ਉਹ ਤਾਂ ਜਾ ਰਹੇ ਸਨ ਸੁਪਨਿਆਂ ਦੇ ਖੰਭ ਬੜੀ ਤੇਜ਼ੀ ਨਾਲ ਫੜਫੜਾਉਂਦੇ ਉਹ ਜਿੱਥੇ ਵੀ ਜਾਣਗੇ ਇਹ ਉਹਨਾਂ ਦੀ ਆਪਣੀ ਦੁਨੀਆ ਹੋਵੇਗੀ ਇਸ ਦੁਨੀਆ ਵਿੱਚ ਉਹ ਫੇਫੜੇ ਭਰ-ਭਰ ਸਾਹ ਲਿਆ ਕਰਨਗੇ ਬਠਿੰਡਾ ਆਉਣ ਵਾਲਾ ਸੀ ਸਰਦਾਰੋ ਬਾਰੇ ਕੋਲ ਆ ਖੜੀ ਨਰਕਤ ਪਿਛਾਣੂ ਬਹੁਤ ਤੇਜ਼ ਭੱਜੇ ਜਾ ਰਹੇ ਸਨ ਰਾਹ ਵਿੱਚ ਉੱਚੇ-ਉੱਚੇ ਟਿੱਬੇ ਆਉਂਦੇ ਤੇ ਕਦੇ-ਕਦੇ ਮਲੇ ਝਾੜੀਆਂ ਦਾ ਅੰਨਾ ਜੰਗਲ ਵੀ ਉਹਨੇ ਆਪਣੀ ਕੋਥਲੀ ਬੈਂਚ ਤੋਂ ਮਲਕ ਦੇ ਕੇ ਚੁੱਕੀ ਤੇ ਦੁਬਾਰਾ ਬਾਰੇ ਵਿੱਚ ਜਾ ਖੜੀ ਮੈੰਗਲ ਹੈਰਾਨ ਸੀ ਤੇ ਗੁੱਜਾ-ਗੁੱਜਾ ਹੱਸਦਾ ਵੀ ਸੀ ਕਈ ਕੀ ਕਰਦੀ ਫਿਰਦੀ ਹੈ ਜਦੋਂ ਝਾੜੀਆਂ ਦਾ ਇੱਕ ਝੁੰਡ ਜਿਆ ਆਇਆ ਉਹਨੇ ਆਪਣੀ ਕੋਠਰੀ ਦੂਰ ਭਗਾ ਮਾਰੀ ਤੇ ਭੱਜ ਕੇ ਆ ਕੇ ਮੰਗਲਕੁਲ ਬੈਠ ਗਈ ਬੋਲੀ ਮੁੱਕਿਆ ਸਿਆਪਾ ਕੋਠਲੇ ਦਾ ਹੁਣ ਕੋਈ ਐ ਨਹੀਂ ਆਖੂ ਵੀ ਮੈਂ ਬਾਜੀ ਕਰਨੀ ਆ ਡੱਬੇ ਵਿੱਚ ਬੈਠੇ ਦੂਜੇ 5-4 ਬੰਦੇ ਪਰਲੇ ਪਾਸੇ ਸਨ ਉਹ ਸਭ ਪਰਾਂ ਖਿੜਕੀਆਂ ਵਿੱਚ ਦੀ ਬਾਹਰ ਝਾਕਦੇ ਸਨ ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਕਿ ਉਸ ਔਰਤ ਨੇ ਗੱਡੀ ਵਿੱਚੋਂ ਬਾਹਰ ਕੀ ਸੁੱਟਿਆ ਹੈ ਉਹ ਬਟਿੰਡੇ ਉਤਰ ਗਏ ਤੇ ਮੁਸਾਫਰਖਾਨੇ ਵਿੱਚ ਜਾ ਕੇ ਪਰੌਂਠੇ ਥਾਣ ਲੱਗੇ ਉਹਨਾਂ ਨੂੰ ਬਹੁਤ ਜ਼ੋਰ ਦੇ ਭੁੱਖ ਲੱਗੇ ਹੋਏ ਸੀ ਪਰੌਂਠੇ ਸਵਾਦ ਲੱਗ ਰਹੇ ਸਨ ਉਸ ਸਮੇਂ ਦੁਪਹਿਰ ਢਲ ਚੁੱਕੀ ਸੀ ਮਨਾ ਹੀ ਮਨਾ ਵਿੱਚ ਉਹ ਦੋਵੇਂ ਬਿਨਾਂ ਖੰਬਾ ਤੋੜਰੇ ਸਨ ਬਸ ਡਰ ਇੱਕੋ ਸੀ ਕਿ ਕਿਦਰੇ ਕੋਈ ਉਹਨਾਂ ਦੇ ਪਿੰਡ ਦਾ ਬੰਦਾ ਉਹਨਾਂ ਨੂੰ ਦੇਖ ਨਾ ਲਵੇ ਉਹ ਮੁਸਾਫਿਰ ਖਾਣੇ ਵਿੱਚ ਬਹੁਤਾ ਚਿਰ ਨਹੀਂ ਬੈਠੇ ਤੇ ਨਾ ਹੀ ਬਾਜ਼ਾਰ ਵਿੱਚ ਗਏ ਬਾਜ਼ਾਰ ਵਿੱਚ ਤਾਂ ਕੋਈ ਨਾ ਕੋਈ ਉਹਨਾਂ ਨੂੰ ਦੇਖ ਹੀ ਲਵੇਗਾ ਥੰਮਣ ਵਾਲੇ ਦੇ ਨਾਂ ਸਹੀ ਬਾਜ਼ਾਰ ਵਿੱਚ ਜ਼ਰੂਰ ਕੋਈ ਬੰਦਾ ਸਰਦਾਰਾਂ ਦੀ ਰਿਸ਼ਤੇਦਾਰੀ ਵਿੱਚੋਂ ਫਿਰਦਾ ਹੋ ਸਕਦਾ ਹੈ। ਅਬੂਵਰ ਦਾ ਹੋ ਸਕਦਾ ਹੈ, ਗਿੱਦੜਬਾਹੀ ਦਾ ਹੋਵੇਗਾ। ਜਾਂ ਭਾਈ ਰੂਪੇ ਦਾ। ਸਰਦਾਰوں ਨੂੰ ਲੱਗਦਾ ਜਿਵੇਂ ਸਾਰੀ ਦੁਨੀਆ ਉਹਨੂੰ ਜਾਣਦੀ ਹੋਵੇ। ਉਹ ਮੁਸ਼ਕਲ ਨਾਲ ਹੀ ਕਿਦਰੇ ਲੋਕ ਚਿਪਕੇ ਰਹਿ ਸਕੇਗੀ? ਮੁਸਾਫਰਖਾਨਾ ਛੱਡ ਕੇ ਉਹ ਪਲੇਟਫਾਰਮ ਦੇ ਇੱਕ ਬੈਂਚ ਉੱਤੇ ਆ ਬੈਠੇ। ਇਸ ਬੈਂਚ ਉਤਲਾ ਪੱਖਾ ਬੰਦ ਸੀ। ਇਸੇ ਕਰਕੇ ਇੱਥੇ ਇੱਕ ਦੋ ਬੰਦੇ ਹੀ ਬੈਠੇ ਸਨ। ਦੂਜੀਆਂ ਬੈਂਚਾਂ ਉੱਤੇ ਪਾਸਾ ਮਾਰਨ ਨੂੰ ਥਾਂ ਨਹੀਂ ਸੀ। ਉਹਨਾਂ ਬੈਂਚਾਂ ਦੇ ਪੱਖੇ ਫਰਾਟੇ ਨਾਲ ਚੱਲ ਰਹੇ ਸਨ ਸਰਦਾਰਾ ਉੱਥੇ ਬੈਠੀ ਰਹੀ ਤੇ ਮੈੰਗਲ ਜਾਖਲ ਦੀਆਂ ਦੋ ਟਿਕਟਾਂ ਲੈ ਆਇਆ ਜਾਖਲ ਜਾ ਕੇ ਉਹ ਕੀ ਕਰਨਗੇ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਉਹ ਤਾਂ ਬਸ ਦੂਰ ਭੱਜ ਜਾਣਾ ਚਾਹੁੰਦੇ ਸਨ ਜਿੱਥੇ ਉਹਨਾਂ ਨੂੰ ਕੋਈ ਵੀ ਨਾ ਜਾਣਦਾ ਹੋਵੇ ਜਾਖਲ ਪਹੁੰਚ ਕੇ ਉਹਨਾਂ ਨੂੰ ਰਾਤ ਪੈ ਗਈ ਹੁਣ ਕਿੱਧਰ ਜਾਣ ਸਟੇਸ਼ਨ ਤੋਂ ਬਾਹਰ ਟਾਬਿਆਂ ਵਾਲੇ ਸਨ ਇੱਕ ਟਾਬੇ ਤੋਂ ਉਹਨਾਂ ਨੇ ਰੋਟੀ ਖਾਧੀ ਤੇ ਦੁੱਧ ਪੀਤਾ ਬਾਬੂ ਤੋਂ ਪੁੱਛਿਆ ਇੱਕ ਗੱਡੀ ਰਾਤ ਦੇ 11 ਵਜੇ ਆਉਣੀ ਸੀ ਇਹ ਗੱਡੀ ਦਿੱਲੀ ਤੋਂ ਧੂਰੀ ਤੱਕ ਜਾਂਦੀ ਤੇ ਸ਼ਾਇਦ ਅਗਾਹ ਵੀ। ਕਿਧਰੋਂ ਵੀ ਕੋਈ ਗੱਡੀ ਆਉਂਦੀ ਉਹਨਾਂ ਨੇ ਚੜ ਜਾਣਾ ਸੀ। ਉਹਨਾਂ ਨੇ ਧੂਰੀ ਦੀਆਂ ਦੋ ਟਿਕਟਾਂ ਲੈ ਲਈਆਂ। ਉਹ ਜਾਕਲ ਦੇ ਸਟੇਸ਼ਨ ਉੱਤੇ ਜਿੱਚ ਹੋਏ ਬੈਠੇ ਸਨ। ਉਹਨਾਂ ਨੂੰ ਪਤਾ ਲੱਗਿਆ ਸੀ ਕਿ ਗੱਡੀ 1 ਘੰਟਾ ਲੇਟ ਹੈ। 1 ਘੰਟਾ ਵੀ ਲੰਘ ਗਿਆ। ਫੇਰ ਪਤਾ ਲੱਗਿਆ ਕਿ ਅੱਧਾ ਘੰਟਾ ਹੋਰ ਲੇਟ ਹੈ। ਲੇਟ ਦਾ ਸਮਾਂ ਹਰ ਵਾਰ ਵੱਜ ਜਾਂਦਾ। ਉਹ ਇੱਕ ਵਾਰ ਸੌਂ ਵੀ ਲੇ ਪਰ ਗੱਡੀ ਨਹੀਂ ਆਈ। ਅਖੀਰ 4 ਵਜੇ ਸਵੇਰੇ ਗੱਡੀ ਆਈ ਪਤਾ ਲੱਗਿਆ ਕਿ ਇੰਜਨ ਖਰਾਬ ਹੋ ਗਿਆ ਸੀ ਫਿਰ ਹੋਰ ਇੰਜਨ ਆਇਆ ਗੱਡੀ ਵਿੱਚ ਬੈਠਦੇ ਆਂ ਸਰਦਾਰੋ ਨੇ ਪੁੱਛਿਆ ਤੂੰ ਮੈਨੂੰ ਐ ਲੈ ਹੀ ਫਿਰਦਾ ਕਿਤੇ ਟਿਕਾਣਾ ਤਾਂ ਦੱਸ ਕਿੱਥੇ ਗਰੇ ਟਿਕਾਣਾ ਤੂੰ ਦੱਸ ਮੈਨੂੰ ਕੀ ਪਤਾ ਤੂੰ ਬੰਦਾ ਹੈ ਬੰਦਿਆਂ ਨੂੰ ਪਤਾ ਹੁੰਦਾ ਕਿੱਥੇ ਰਹਿਣਾ ਤੇਮੀਆਂ ਤਾਂ ਬੰਦਿਆਂ ਦੇ ਮਗਰ ਨਹੀਂ ਚੱਲ ਮੋੜ ਚੱਲੀਏ ਪਿੰਡ ਨੂੰ ਉੱਥੇ ਹੀ ਰ੍ਹਾਂਗੇ ਪਿੰਡ ਕੀ ਹੈ ਤੇਰਾ ਨਾਲੇ ਤੇਰੇ ਚੱਡੀ ਹਿੰਮਤ ਹੈਗੀ ਮੈਨੂੰ ਪਿੰਡ ਰੱਖਣ ਦੀ ਦੇਖੀ ਜਾਉ ਨਹੀਂ ਪਿੰਡ ਨਹੀਂ ਮੋਨਾ ਸਰਦਾਰੋਂ ਪੱਕੇ ਸੀ ਹੋਰ ਫਿਰ ਕਿੱਥੇ ਜਾਈਏ ਕਿਸੇ ਵੀ ਪਿੰਡ ਚੱਲ ਜਿੱਥੇ ਆਪਣਾ ਕਿਸੇ ਨੂੰ ਪਤਾ ਨਾ ਲੱਗੇ ਮਹੰਗਲ ਚੁੱਪ ਹੋ ਗਿਆ ਅੱਖਾਂ ਮੀਚ ਲਈਆਂ ਉਹ ਫੇਰ ਬੋਲੀ ਦੱਸ ਵੀ ਹੁਣ ਕੋਗੂ ਜਾ ਨਾ ਹੋਵੇ ਮੈਨੂੰ ਲੈ ਕੇ ਕਿਉਂ ਤੁਰਿਆ ਸੀ ਉਹਨੇ ਅੱਖਾਂ ਖੋਲੀਆਂ ਤੇ ਕਿਹਾ ਹਾਂ ਤੋਰੀ ਪਹੁੰਚ ਕੇ ਫੇਰ ਸਰਦਾਰੋਂ ਉਹਦੇ ਵੱਲ ਕਹਿ ਰੀਆਂ ਅੱਖਾਂ ਨਾਲ ਝਾਕਣ ਲੱਗੀ ਉਹ ਗੁੰਮਸਮ ਹੋ ਕੇ ਬੈਠ ਗਿਆ ਉਹ ਸੋਚ ਰਿਹਾ ਹੋਵੇਗਾ ਕਿ ਕਿਹੜੇ ਪਿੰਡ ਜਾਣ ਉਹ ਸ਼ਾਇਦ ਕੋذ ਵੀ ਨਹੀਂ ਸੋਚ ਰਿਆ ਸੀ ਡੱਬੇ ਤੋਂ ਬਾਹਰ ਸਵੇਰ ਦਾ ਨਿਮਾ ਨਿਮਾ ਚਾਨਣ ਸੀ ਲਹਿਰੇਗਾਗੇ ਦਾ ਸਟੇਸ਼ਨ ਆ ਗਿਆ ਸਵਾਰੀਆਂ ਘੱਟ ਹੀ ਉਤਰੀਆਂ ਤੇ ਘੱਟ ਹੀ ਚੜੀਆਂ ਇਸ ਬੇਵਕਤ ਗੱਡੀ ਉੱਤੇ ਕਿਸੇ ਨੂੰ ਵਿਸ਼ਵਾਸ ਨਹੀਂ ਰਿਹਾ ਸੀ ਮੰਗਲ ਜਿਵੇਂ ਪਹਿਲਾਂ ਹੀ ਮਨ ਬਣਾ ਚੁੱਕਿਆ ਹੋਏ ਉੱਠ ਖੜਾ ਸਰਦਾਰ ਨੂੰ ਕਿਹਾ ਚੱਲ ਉੱਥੇ ਇੱਥੇ ਉਤਰਦੇ ਹਾਂ ਇਹ ਕਿਹੜਾ ਸਟੇਸ਼ਨ ਹੈ ਸਰਦਾਰੋ ਉੱਠੀ ਨਹੀਂ ਚੱਲ ਤੂੰ ਥੱਲੇ ਉਤਰ ਫੇਰ ਕਰਦੇ ਆ ਗੱਲ ਗੱਡੀ ਚੱਲਣ ਵਾੜੀ ਐ ਸਿਟੀ ਵੱਜ ਗਈ ਜਿਗੋ ਤੱਕੀਵੇ ਸਰਦਾਰੋ ਗੱਡੀਆਂ ਉਤਰ ਖੜੀ ਉਹ ਮੰਡੀ ਵਾਲੇ ਪਾਸੇ ਤੁਰ ਪਏ ਇੱਕ ਦੁਕਾਨ ਉੱਤੇ ਚਾਹ ਪੀਤੀ ਚਾਹ ਵਿਸ ਟੋਬ ਦੋ ਡਬਲ ਰੋਟੀਆਂ ਵੀ ਖਾ ਲਈਆਂ ਮੈਂਗਲ ਨੇ ਦੱਸਿਆ ਨੇੜੇ ਇੱਕ ਪਿੰਡ ਐ ਲੇਲ ਛੋਟੀ ਲੇਲ ਉੱਥੇ ਚੱਲਦੇ ਆ ਉੱਥੇ ਰ੍ਹਾਂਗੇ ਛੋਟਾ ਹੁੰਦਾ ਮੈਂ ਇੱਕ ਵਾਰੀ ਇੱਥੇ ਆਇਆ ਸੀ ਵਧੀਆ ਪਿੰਡ ਐ ਕਾਉਂਕਲ ਦੇ ਮੈਂ ਆਏ ਸੀ ਏਕੇ ਦੋ ਖਰੀਦੇ ਸੀ ਅਸੀਂ ਬਾਲੇ ਸਾਲ ਹੋ ਗਏ ਹੁਣ ਮੈਨੂੰ ਕੌਣ ਜਾਣਦਾ ਹੋ ਇਥੇ ਉਦੋਂ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਬਈ ਅਸੀਂ ਕਿੱਥੇ ਦੇ ਆ ਲੋਕ ਰੁੱਖਾ ਰੁੱਖਾ ਬੋਲਦੇ ਨੇ ਪਰ ਵਿੱਚੋਂ ਚੰਗੇ ਆ ਧੰਨਵਾਦ ਜੀ ਇਹਨਾਂ ਵੱਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣ ਲਈ channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ